ਉਹ ਇੱਕ ਬੰਦੇ ਦੀ ਕੱਢਤੀ, ਉਹ ਬੈਠਾ ਪੈਰਾਂ ਭੁੰਨੇ, ਕਹਿੰਦਾ ਬਹਿਣਾ ਹੈ, ਗੱਡੀ ਧੋ ਗਿਆ ਡੇ ਫੇਰ।
ਦੇਖ ਇਹਨੂੰ ਇਦਾਂ ਵਿੱਚ ਦੇਈ ਜਾਣੀ, ਇਹਨੂੰ ਇਕੱਠੀ ਕਰਕੇ ਇਦਾਂ ਇਦਾਂ ਦੇਈ ਜਾਣੀ ਵਿੱਚ ਬਲ ਦੇਈ ਜਾਣਾ।
ਕਿੱਦਾਂ? ਅੱਛਾ। ਅੱਛਾ।
ਜਦੋਂ ਦੇਖਿਆ ਜਿੰਨੀ ਜਦੋਂ ਆਪਣੀ ਦੇਖਿਆ ਵੀ ਚੁੰਨੀ ਬਰਾਬਰ ਆ ਗਈ ਨਾ,
ਹੂੰ।
ਇਹਨੂੰ ਇੱਥੇ ਪੂਰੀ ਨੱਪ ਕੇ ਦੇਣੀ ਵਿੱਚ।
ਹੂੰ।
ਨੱਪ ਕੇ ਦਿੱਤੀ ਇਹਨੂੰ, ਜਿਹੜੀ ਗੜਬੀ ਆ ਨਾ, ਜਿਹੜੀ ਆਪਣੀ ਆਹ ਚੀਜ਼ ਆ ਧੁੰਨੀ, ਇੱਥੇ ਘੁੱਟ ਕੇ ਫੜ ਲੈਣੀ।
ਹੂੰ। ਹੂੰ। ਹੂੰ।
ਘੁੱਟ ਕੇ ਫੜ ਕੇ ਰੱਖਣੀ ਤੁਸੀਂ ਜਿੰਨੇ ਜ਼ੋਰ ਨਾਲ ਫੜ ਸਕਦੇ।
ਹੂੰ।
ਮੈਂ ਖਿੱਚ ਦੇਣੀ, ਬਸ ਚੁੰਬੜ ਗਈ।
ਹਾਂ। ਹੂੰ।
ਮੈਂ ਸਾਈਡ ਤੇ ਹੋ ਜਾਣਾ ਆਪ ਹੀ, ਜਦੋਂ ਨਿਕਲ ਗਈ ਆਪ ਹੀ ਗੜਬੀ ਮਾਰਨੀ ਉਹ ਚੱਕ ਕੇ। ਹੁਣ ਪਹਿਲਾਂ ਆਪਣੇ ਆਪ ਨਿਕਲ ਗਈ,
ਆਪਣੇ ਆਪ ਡਿੱਗੀ।
ਆਪਣੇ ਆਪ ਹੀ ਗੜ ਗੜਬੀ ਜਿਹੜੀ ਭੁੜਕ ਕੇ ਹੋ ਜਾਂਦੀ।
ਲਾਈਨ ਤੇ ਵੀਡੀਓ ਫੜੀ ਮਾੜਾ ਕੈਮਰਾ ਦੇਖੀਏ ਕਰਕੇ। ਤੁਸੀਂ ਦੇਖੋ ਲਾਈਵ ਐਕਸਪੈਰੀਮੈਂਟ ਕਿ ਧਰਨ ਕਿੱਦਾਂ ਨਿਕਲਦੀ ਹੈ।
ਹਾਂ।
ਆ ਕੈ ਉਂਗਲ ਨਾ ਰੱਖੀ ਕੈਮਰੇ ਮੂਹਰੇ, ਇੱਧਰੋਂ ਐ ਫੜ ਲਾ, ਇੱਥੋਂ ਇੱਦਾਂ, ਉਹ ਪਾਲਾ ਛੱਡ ਦੇ।
ਨਹੀਂ ਰੱਖਦਾ। ਅੱਛਾ, ਗੱਭੀ ਫੜ ਲੈਂਦਾ ਏਦਾਂ।
ਹਾਂ।
ਆ ਮਾੜਾ ਜਿਹਾ ਕੱਪੜਾ ਮਾਰ ਦੇਵਾਂਗਾ ਫਿਰ ਤਾਂ ਪੈਰ ਰੱਖਣੇ ਪੈਣੇ ਸਿੱਧੇ, ਕਿ ਲੱਤਾਂ ਸਿੱਧੀਆਂ ਕਰਨੀਆਂ ਪੈਣੀਆਂ।
ਕਿੱਦਾਂ? ਲੱਤਾਂ ਸਿੱਧੀਆਂ ਕਰਨੀਆਂ।
ਆਹ ਜਿੱਦਾਂ ਉਹ ਮੈਂ ਉੱਥੇ ਤਾਂ ਉਹਨੂੰ ਰੱਖ ਕੇ ਦਿੱਤਾ ਨਾ, ਕਈ ਤਾਂ ਸਿੱਧਾ ਥੱਲੇ ਪਾ ਦਿੰਦੇ ਨਾ, ਉੱਥੇ ਨਹੀਂ ਪਾਉਣਾ।
ਹੂੰ। ਹੂੰ।
ਇੱਥੇ ਤੂੰ ਆਪਣਾ ਸਿਰ ਰੱਖ, ਹਾਂ ਬੂਟ ਰੱਖ ਲਓ।
ਆ ਇੱਥੇ ਮੈਂ ਤੇ ਬੂਟ ਰੱਖ ਲਊਂਗਾ।
ਹਾਂਜੀ, ਇਹ ਕੱਪੜਾ ਤਾਂ ਕਰ ਜਿੱਦਾਂ ਨਾ ਗੜਬੀ ਹੈ ਨਾ, ਇਹਨੂੰ ਇੱਦਾਂ ਘੁੱਟ ਕੇ ਫੜ ਲਾ, ਢਿੱਲੀ ਨਹੀਂ ਛੱਡਣੀ, ਜਿੰਨੀ ਘੁੱਟ ਕੇ ਦੱਬ ਕੇ ਰੱਖ ਸਕਦਾ ਰੱਖ ਲਈ।
ਹਾਂ।
ਹੂੰ।
ਇੱਕਦਮ ਹੀ ਖਿੱਚਣੀ ਆ।
ਆਹੋ, ਛੱਡ ਦੇ, ਛੱਡ ਦੇ। ਦੇਖੀ ਆਪਣੇ ਆਪ ਨਿਕਲ, ਦੇਖੀ ਇਹ ਧਾਰਾਂ ਨਿਕਲਣੀਆਂ ਨੇ, ਆਪਣੇ ਆਪ ਛੱਡ ਜਾਣਾ।
ਆਹ ਚੁੰਬੜ ਗਈ ਓਏ।
ਕੋਈ ਔਖਾ ਕੰਮ ਨਹੀਂ ਉਹ।
ਯਾਰ, ਸੱਚੀ ਚੁੰਬੜ ਗਈ ਬਾਬਾ, ਖਿੱਚ ਪੈ ਗਈ
ਚੁੰਬੜੀ ਆ। ਹੂੰ।
ਇਹਨੇ ਖਿੱਚ ਕੇ ਆਪ ਥੱਲੇ ਮਾਰਨੀ ਧਾਰ ਜਾ ਕੇ ਬਾਹਰ। ਕਿੱਦਾਂ ਤੇਰਾ ਬਈ?
ਨਹੀਂ, ਸਹੀ ਹੈ।
ਯਾਰ। ਆਹ ਤਾਂ ਵਧੀਆ ਸਿਸਟਮ। ਅੱਛਾ, ਇਹਨੇ ਆਪ ਹੀ ਲੈ ਜਾਣਾ ਹੁਣ ਜਦ ਹਟ ਗਈ।
ਆਪਣੇ ਆਪ ਹੀ ਲੈਣਾ ਜਦੋਂ ਲੈਣੀ ਆ।
ਢਿੱਲੀ ਹੋਣ ਲੱਗ ਪਈ ਹੁਣ, ਪਹਿਲਾਂ ਇਹਨ ਕੱਸ ਹੋ ਗਈ ਸੀ ਪੂਰੀ।
ਹੋਈ ਨਾ ਢਿੱਲੀ, ਛੱਡ ਜਾਣੀ ਹੁਣ ਆਪਣੇ ਆਪ ਛੱਡ ਜਾਣੀ, ਢਿੱਲੀ ਹੋਣੀ ਹੈ।
ਹਾਂ, ਥੋੜ੍ਹੀ ਥੋੜ੍ਹੀ ਹੋ। ਹਾਂ।
ਜਦੋਂ ਨਿਕਲਣੀ ਹੈ ਨਾ ਤੁਹਾਨੂੰ, ਇਹਨੇ ਆਪਣੇ ਆਪ ਛੱਡ ਜਾਣੀ ਹੁਣ।
ਜਦੋਂ ਇਹ ਬੋਲਦੇ ਇਹਨੂੰ ਵੀ ਦਿਖਾਈ ਆ।
ਜਿਹਨਾਂ ਦੇ ਕਈਆਂ ਬੰਦੇ ਤੇ ਜਿਹਨਾਂ ਜ਼ਿਆਦਾ ਪਈ ਹੋਵੇ ਨਾ, ਪੱਕ ਜਾਵੇ, ਉਦੋਂ ਭੈਣ ਚੋ ਗੜਬੀ ਦੇਖੀ ਕਿੱਦਾਂ ਚੱਕ ਕੇ ਮਾਰਦੀ ਤਾਂ ਨੂੰ।
ਹੂੰ।
ਇਹ
ਅੱਛਾ, ਪਹਿਲਾਂ ਕੱਪੜਾ ਪਾਣੀ ਨਾਲ ਨਿਚੋੜ ਲੈਣਾ।
ਪੂਰਾ ਨਿਚੋੜਨਾ ਵਿੱਚ ਪਾਣੀ ਦਾ ਤੇ ਛੰਡ ਲੈਣਾ ਉਦਾਂ, ਮਤਲਬ ਕਿ ਉਦਾਂ ਮਤਲਬ ਕਿ ਇਹ ਚਾਹੀਦਾ ਵੀ ਨਾ ਗਿੱਲਿਆਂ 'ਚ ਨਾ ਸੁੱਕਿਆਂ 'ਚ।
ਹੂੰ। ਹੂੰ।
ਹੂੰ ਚੱਕ ਗੜਬੀ ਚੱਕ ਦੇ।
ਹੂੰ, ਹਾਂ ਹਾਂ, ਆ ਵੀ ਹੋ ਗਿਆ। ਹੁਣ ਪੈਰਾਂ ਭੁੰਨੇ ਬਹਿ ਜਾਣਾ।
ਹਾਂ।
ਬਹਿ ਜਾ ਪੈਰਾਂ ਭਾਵੇਂ ਇੱਕ ਮਿੰਟ ਦੇਖੀ।
ਕਿੰਨਾ ਕੁ ਚਿਰ ਬਹਿਣਾ?
ਜਿਹੜਾ ਬੰਦਾ ਇੱਕ ਸਕਿੰਟ ਹੀ ਪੈਣਾ ਜਿੰਨਾ ਕੁ ਚਿਰ ਇਹ ਬੈਠਾ ਇੱਥੇ। ਸਕਿੰਟ ਦੇਖ ਲਾ, ਤੀਹ ਹੁੰਦੇ ਆ।
ਹਾਂ, ਉਹ ਰਿਲੈਕਸ ਜਿਹਾ ਹੋਇਆ।
ਹਾਂ,
ਹੂੰ।
ਹਨਾ?
ਇਹ ਜਦੋਂ ਨਾ ਦੋ ਵਾਰੀ ਲਾਤੀ ਆ, ਦੂਜੀ ਵਾਰੀ ਚੈਨ ਚੱਕ ਦੇਣੀ ਮੈਂ।
ਹੈਗੀ ਆ, ਹੈਗੀ ਆ ਕਲਾ ਇਹ।
ਹੁਣ ਕਿੰਨੇ ਦਿਨ ਬਾਅਦ ਕਰਾਵਾਂ?
ਇੱਕ ਵਾਰ ਹੁਣ ਇਦਾਂ ਆ, ਸਵੇਰੇ ਜਦੋਂ ਉੱਠਣਾ ਚਾਹ ਪਾਣੀ ਨਹੀਂ ਪੀਣਾ, ਮੈਨੂੰ ਫੋਨ ਮਾਰ ਦੇ।
ਨੈਨੇ ਕਾਲਜੇ?
ਹਾਂ,
ਚੱਲ ਠੀਕ ਆ। ਸਵੇਰੇ ਤੇ ਉਹ ਜ਼ਿਆਦਾ ਕਹਿੰਦੇ ਨੈਨੇ ਕਾਲਜੇ
ਇੰਨਾ ਕੋਈ ਜ਼ੋਰ ਨਹੀਂ ਲੱਗਦਾ, ਨਾ ਤੇਰੇ ਪੇਟ ਨੂੰ ਕੋਈ ਦਰਦ ਹੋਣੀ ਆ।
ਨੈਨੇ ਕਾਲਜੇ ਕਹਿੰਦੇ ਸਹੀ ਹੁੰਦਾ।
ਉਹੀ ਜਿਹੜੀ ਗੜਵੀ ਨੇ ਖਿੱਚ ਪਾਉਣੀ, ਉਹੀ ਪਾਉਣੀ ਆ।
ਆਹੋ, ਉਹ ਜਦੋਂ ਇਹਨੇ ਵਿੱਚੋਂ ਨਾ ਚੁੰਨੀ ਪਹਿਲਾਂ ਕੱਪੜੇ ਨਾਲ ਨਿਚੋੜ ਲੈਣੀ ਆ, ਇਹਨੇ ਵਿੱਚ ਐਂ ਖਿੱਚ ਲੈਣੀ ਆ, ਉਹ ਆਪ ਹੀ ਚੁੰਬੜ ਜਾਂਦਾ ਉਹ ਪੂਰਾ। ਫਿਰ ਉਹ ਖਿੱਚਦਾ ਅੰਦਰੋਂ ਢਿੱਡ ਨੂੰ, ਐਂ ਗੜਵੀ ਖਿੱਚਦੀ ਆ
ਕਿੱਦਾਂ ਸਹੀ ਆ।
ਢਿੱਡ ਜਿਹਾ। ਉਹ ਮੇਰੇ ਪਈ ਹੋਈ ਸੀ ਧਾਰਨ, ਮੈਂ ਉਹ ਸਿਆਣੀ ਮਾਤਾ ਨਹੀਂ ਜਿਹੜੀ, ਕੀ ਨਾਂ ਆਂਟੀ ਦਾ ਉਹ ਆਪਣੇ ਪਿੰਡ ਦੀ?
ਮੈਂ ਨਹੀਂ ਕਦੀ ਗਿਆ ਕਿਸੇ ਤੋਂ ਮੈਂ ਭਰਾਵਾ।
ਨਹੀਂ ਇਹਨੂੰ ਪਤਾ ਕੀ ਆ
ਉਹ ਆ ਸੱਤਿਆ ਚਾਚੀ, ਸੱਤਿਆ ਚਾਚੀ।
ਜਿਹੜੀ ਸਕੂਲ, ਹਾਂ ਉਹ ਆਂਟੀ ਕੱਢ ਦਿੰਦੇ, ਉਹ ਨਿਰਣੇ ਕਾਲਜ ਕਰਦੀ ਹੈ। ਗੱਡੀ ਤੋਂ ਹੋ ਕੇ ਮੈਟ ਸੌ ਕੇ ਰੱਖਦੀ ਹੈ ਗੱਡੀ 'ਚ।
ਮੇਰੇ ਨਾਲ ਪਤਾ ਕਿੱਥੇ ਲੱਗੀ? ਗੁਜਰਾਤ ਪੈ ਗਈ ਸੀ ਮੇਰੇ, ਉਹ ਮੇਰੇ ਬੰਦੇ ਨੇ ਕੱਢੀ ਸੀ, ਕਹਿੰਦਾ ਦਸੀਂ ਆ ਗਏ ਇਹਨੂੰ ਕੱਢ ਦਿੰਦਾ ਮੈਂ।
ਹੂੰ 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 ਹੂੰ
ਮੈਂ ਕਿਹਾ ਮੈਨੂੰ ਸਾਲੇ ਨੇ ਦੱਬਣਾ ਕੁੱਟਣਾ, ਕਹਿੰਦਾ ਨਹੀਂ ਨਹੀਂ, ਕਹਿੰਦਾ ਕੱਢ ਦਿੰਦਾ।
ਹੂੰ
ਬਾਕੀ ਉਹਨੇ ਉਹੀ ਗੱਲ ਕੀਤੀ, ਕਹਿੰਦਾ ਇੱਕ ਵਾਰੀ ਹੁਣ ਕਢਾ ਲਾ ਰੋਟੀ ਖਾਣ ਤੋਂ ਪਹਿਲਾਂ, ਇੱਕ ਵਾਰੀ ਕਹਿੰਦਾ ਜਦੋਂ ਸਵੇਰੇ ਉੱਠੂਗਾ ਫੇਰ ਕੱਢੂੰਗਾ।
ਹੂੰ ਪਈ ਨਹੀਂ ਹੈ ਨਾ। ਹੂੰ
ਨਾ ਬੜੀ ਵਧੀਆ ਮੇਰੇ ਕਦੀ ਨਹੀਂ ਬਾਈ ਚਾਂਸ ਯਾਰ।
ਸੁੱਕ ਗਿਆ ਹੈ ਕਿ ਰਹਿੰਦਾ ਹਜੇ? ਮਾੜੇ ਮੋਟੇ ਹੀ ਆ। ਬਾ ਮਾੜੇ ਮੋਟੇ ਦਾ ਕੋਈ ਨਹੀਂ।
ਇਹ ਪੈ- ਭਾਜੀ ਪੈਂਦੀ ਪਤਾ ਕਿੱਦਾਂ ਆ?
ਹਾਂ
ਅਸੀਂ ਜਦੋਂ ਨਾ ਅਹ, ਆਪਾਂ ਰੋਟੀ ਖਾਂਦੇ ਆ, ਜਦੋਂ ਰੋਟੀ ਖਾਂਦੇ ਹਾਂ, ਸਾਡਾ ਸਾਡਾ ਪਤਾ ਕੀ ਆ, ਅਸੀਂ ਰੋਟੀ ਖਾ ਕੇ ਉੱਠ ਜਾਂਦੇ ਯਕਦਮ।
ਹਾਂ ਹੂੰ
ਉੱਠੋ ਨਾ, ਘੱਟੋ ਘੱਟ ਦਸ ਮਿੰਟ ਬੈਠੋ ਬੈਠੋ।
ਅੱਛਾ, ਰੋਟੀ ਖਾ ਕੇ ਬੈਠੇ ਰਹੋ।
ਉਹ ਤੋਂ ਬਾਅਦ ਕੀ ਆ, ਰੋਟੀ ਖਾ ਲਈ ਨਾ, ਆਪਾਂ ਕੀ ਕਹਿੰਦੇ ਆ, ਰੋਟੀ ਖਾ ਲਈ ਨਾ, ਚਲੋ ਸੌਂ ਜਾਈਏ ਯਾਰ, ਤੇ ਉੱਥੇ ਬਹਿ ਕੇ ਫੋਨ ਚਲਾ ਲਈਏ, ਦਸ ਮਿੰਟ ਘੁੰਮੋ।
ਹੂੰ ਘੁੰਮੋ। ਹਾਂ, ਪਾਣੀ ਵੀ ਕਹਿੰਦੇ ਅੱਧੇ ਕੁ ਘੰਟੇ ਬਾਅਦ ਪੀਣਾ ਚਾਹੀਦਾ, ਕਿਉਂਕਿ ਹੀਟ ਅੰਦਰ ਗਰਮ ਹੁੰਦੀ ਹੈ ਨਾ, ਖਾਣਾ ਪਚਾਉਂਦੀ ਹੈ।
ਅੱਧੇ ਘੰਟੇ ਬਾਅਦ ਪਾਣੀ ਤਾਂ ਨਹੀਂ, ਪਾਣੀ ਤਾਂ ਕਹਿੰਦੇ ਪਾਣੀ ਜਿਹੜਾ ਨਾ, ਪਾਣੀ ਪੀਓ ਜ਼ਰੂਰ, ਮਤਲਬ ਕਿ ਰੋਟੀ ਖਾ ਲਈ ਫੇਰ ਪਾਣੀ ਪੀਓ। ਜਿਹੜਾ ਆਪਾਂ ਨਾਲ ਨਾਲ ਉਹ ਸਾਡਾ ਜਿਹੜਾ ਸਾਲਾ ਅੰਦਰ ਗਿਲਟੀ ਵੱਜ ਜਾਂਦੀ, ਉਹ ਫਿਰ ਕੱਸ ਪਚਾਉਂਦੀ ਨਹੀਂ।
ਹੂੰ ਹੂੰ ਉਹ ਨਾਲੇ ਪਚਾਉਂਦੀ ਨਹੀਂ ਰੋਟੀ ਹੈ ਨਾ। ਹੂੰ ਆਹੋ, ਮੈਨੂੰ ਸੁਣਿਆ ਇਹ ਚੀਜ਼ ਤਾਂ ਮੈਂ ਵੀ।
ਇਹਦੇ ਪੱਕ ਜਾਂਦੀ ਆ, ਉਹਦਾ ਫੇਰ ਇਹ ਕੱਢਦੀ ਆ।
ਹਾਂ, ਬਹੁਤ ਜ਼ਿਆਦਾ। ਪਿਛਲੇ ਦੇ ਤਾਂ ਲੱਗਣੇ ਨਹੀਂ ਆਪਣੇ ਜੀਤ ਮੂਹਰੇ ਮੂਹਰਲਾ ਰੱਖਦੇ, ਮਗਰਲਾ ਮੈਂ ਲਾਉਣਾ। ਚਲੋ ਗਾਇਸ, ਚੱਲਦੇ ਹਾਂ ਹੁਣ ਘਰ ਨੂੰ, ਪੀਏ ਚਾਹ ਚੂ। ਧੁੱਪ ਆ ਗਈ, ਦੇਖ ਲਓ ਰੱਬ ਦੇ ਰੰਗ ਹੈ। ਪਹਿਲਾਂ ਮੀਂਹ ਕਿ ਪਹਿਲਾਂ ਐ ਪੂਰਾ ਧੁੰਦ, ਅੱਜ ਧੁੱਪ ਆ ਗਈ ਪੂਰੀ। Oh my God, have a nice day. ਲੈਂਟਰ ਪੈ ਗਿਆ ਸਾਡਾ। ਖੋਲਣਾ ਕਦੋਂ ਭਾਜੀ ਇਹ? ਦਸ ਦਿਨਾਂ ਬਾਅਦ। ਦਸਾਂ ਦਿਨਾਂ ਬਾਅਦ ਖੋਲ ਦੇਣਾ। ਮੈਂ ਕਿਹਾ ਕਿਹੜਾ ਲਾਤਾ, ਹੁਣ ਦੂਜਾ ਲਾਉਣ ਲੱਗਾ ਮੈਂ, ਭਰ ਲੈਂਦੇ ਆ। ਲੰਬੜਾ ਤੂੰ ਤਾਂ ਸ਼ਾਮ ਖੜਾ ਸੀ, ਤੂੰ ਤਾਂ ਸ਼ਾਮ ਖੜਾ ਸੀ। ਅੱਜ ਦੀ ਠੰਡ ਲੱਗਣੋਂ ਹਟ ਗਈ, ਇੱਕ ਗੱਲ ਆ ਗਾਇਸ, ਗਾਇਸ ਵੀਰੇ ਠੰਡ ਲੱਗਣੋਂ ਹਟ ਗਈ। ਦੋ ਗੇੜੇ ਲਾਏ, ਉਹ ਕਹਿੰਦਾ ਰਹਿਣ ਦੇ, ਮੈਂ ਕਿਹਾ ਕੋਈ ਨਹੀਂ ਕਰਦੇ ਆ। ਕੰਸਟਰਕਸ਼ਨ ਦਾ ਕੰਮ ਅਸੀਂ ਕੀਤਾ ਹੋਇਆ ਵਾ। ਇਹਦਾ ਸਾਲਾ ਇੱਕ ਪੰਗਾ ਹੈ ਨਾ, ਇੱਕ ਹੱਥ ਨਾਲ ਚੱਲਦੀ ਨਹੀਂ, ਏਦਾਂ ਤਾਂ ਉੜ ਜੂਗੀ। ਕੰਸਟਰਕਸ਼ਨ ਦਾ ਮੈਂ ਕਿਹਾ ਕੰਮ ਅਸੀਂ ਕੀਤਾ ਆ। ਨਹੀਂ, ਮੈਂ ਕਿਹਾ ਲੈ ਦੱਸ, ਦਿਹਾੜੀਆਂ ਲਾਈਆਂ ਆ ਮੈਂ, ਦਿਹਾੜੀ ਦਾ ਮੈਂ ਚੌਵੀ ਡਾਲਰ ਲੈਂਦਾ ਸੀ ਪੇ ਰੇਟ।
ਚੌਵੀ ਡਾਲਰ ਪੇ ਰੇਟ। ਅੱਛਾ ਆ ਜਾ।
ਲੰਬੜਦਾਰ ਸਾਹਿਬ, ਕਿੰਨੀ ਦਿਹਾੜੀ ਚੱਲਦੀ ਹੈ?
ਦਿਹਾੜੀ ਆਪਣੇ ਘੰਟੇ ਦਾ ਚੌਵੀ ਡਾਲਰ।
ਵਾਹ, ਉਮਰ ਕੋਈ ਬਾਹਰਲੀ ਕੰਟਰੀ ਆ ਜਿੱਦਾਂ ਇੱਧਰ ਘੰਟੇ ਦੇ ਹਿਸਾਬ ਨਾਲ ਨਾ।
ਘੰਟੇ ਦੇ ਲੈਣਾ।
ਠੀਕ ਹੈ।
ਕਹਿੰਦਾ ਕਿੰਨੀ ਦਿਹਾੜੀ ਆ? ਮੈਂ ਕਿਹਾ ਘੰਟੇ ਦੇ ਚੌਵੀ ਡਾਲਰ।
ਜ਼ਿਆਦੇ ਹੁਣ ਤਾਂ ਲੈਂਦੇ ਆ
ਹਾਂ, ਹੁਣ ਜ਼ਿਆਦੇ ਹੋ ਗਏ, ਮੈਂ ਉਹ ਟਾਈਮ ਦੱਸਦਾ।
ਅਠਤਾਲੀ ਪੰਜਾਹ ਡਾਲਰ ਹੋਇਆ ਹੁਣ।
ਹਾਂ,
ਤੂੰ ਕਰਦਾ ਕਾਕਾ?
ਇੱਧਰ
ਬਸ ਇੱਥੇ ਰੱਖ ਲਈ, ਮੈਂ ਉਹਨੂੰ ਦੇਖ ਕੇ ਇਹ ਗੱਲ ਇਹ ਬਟਾਣਾ ਜਾ ਕੇ ਰੂੜੀ ਦੇ ਥਾਂ ਅੰਦਰ ਪਾਉਣਾ, ਰੂੜੀ ਦੇ ਥਾਂ ਅੰਦਰ ਪਾਉਣਾ।
ਆ ਵੀ ਕਹਿੰਦਾ ਸਾਈਡ ਤੇ ਆ ਵੀ ਆ ਵੀ ਬੱਟਾ ਚੱਕ ਕੇ ਮਾਰੀਏ ਬਾਹਰ ਹੈ। ਆਹੋ, ਕੰਮ ਵੀ ਵਧੀਆ ਸਮਾਂ।
ਆ ਇਹ ਕੰਮ ਆਈ ਇੱਥੇ।
ਇਹ ਵਧੀਆ ਭਾਜੀ ਕੱਟ
ਸਹੀ ਹੈ। ਤੂੰ ਨਹਾ ਲਿਆ?
ਹੁਣ ਆ ਗਿਆ, ਠੰਡ ਲੱਗਦੀ, ਦੁੱਧ ਲੈਣ ਗਿਆ ਭਾਜੀ।
ਨਹਾ ਕੇ ਮੈਨੂੰ ਲੱਗਦਾ ਪੈਗ ਪੁੱਗ ਲਾ ਕੇ, ਪੈਗ ਪੁੱਗ ਲੱਗ ਗਿਆ।
ਹਾਂ।
अभी तो ਪਾਰਟੀ ਸ਼ੁਰੂ ਹੋਈ ਹੈ, ਅਭੀ ਤਾਂ ਪਾਰਟੀ ਸ਼ੁਰੂ ਹੋਈ ਹੈ।
ਹਾਂ, ਸ਼ੁਰੂ ਹੋਇਆ।
ਉਦਾਂ ਤਾਂ ਦੇਖ ਲਓ ਕਿਤੇ ਨਹੀਂ ਗਿਆ, ਇੱਥੇ ਸਾਡੇ ਹੀ ਆ ਘੁੰਮਦਾ। ਇੱਥੇ ਇੰਨੇ ਇੰਨੇ ਥਾਂ 'ਚ ਘੁੰਮ ਕੇ ਉਹ ਕਮਰੇ ਕਮਰੇ 'ਚ ਚੱਲ ਜਾਂਦਾ। ਹੁਣ ਇਹਨੇ ਕਿਤੇ ਨਹੀਂ ਜਾਣਾ, ਇੱਥੇ ਰਹਿਣਾ। ਦੇਖ ਲੈ।
ਮੈਨੂੰ ਵੀ ਬਸ।
ਜਿਵੇਂ ਤੂੰ ਨਾ ਹੋਣ ਪੈਸੇ ਹੈਂ।
ਮਕਾਨ ਸੀ ਚੱਲਿਆ, ਮਕਾਨ ਸਹੀ ਆ ਮੇਰਾ। ਮੈਂ ਕਿਹਾ
ਇਹ ਉਦਣ ਵੀ ਹੈ ਨਾ, ਇੱਕ ਦਿਨ ਗਰਨਾਜ ਤੇ ਦੋ ਜਣੀਆਂ ਪਾਪੜ ਖਾਣ, ਉਦੋਂ ਤੂੰ ਵੀ ਸੀਗਾ ਨਾ। ਇਹ ਚਲ ਗਿਆ ਭਾਈ, ਇਹਨੂੰ ਚੱਲ ਪਤਾ ਮਿਲੇ ਜਾਣੇ ਪੈਸੇ। ਮੈਂ ਇਹਨੂੰ ਪੁੱਛਿਆ, ਮੈਂ ਕਿੱਥੋਂ ਲਿਆ? ਕਹਿੰਦੇ ਅਸੀਂ ਆਪ ਹੀ ਲੈ ਲਿਆ ਭਾਈ ਤੋਂ, ਨਾਲ ਉਹਨੂੰ ਵੀ ਦਵਾ ਤਾ, ਨਾਲ ਆਪ ਵੀ ਖਾਵੇ। ਉਹਦਾ ਵਿਚਾਰਾ ਜਦੋਂ ਗੇੜਾ ਲਾ ਕੇ ਮੁੜ ਕੇ ਆਇਆ, ਉਹ ਕਹਿੰਦਾ ਪੈਸੇ। ਮੈਨੂੰ ਲੱਗਾ, ਮੈਂ ਕਿਹਾ ਆਪ ਹੀ ਹੁਣ ਲੈਣ ਲੱਗ ਪਈ ਚੀਜ਼ ਇਹ, ਨਹੀਂ ਤਾਂ ਅੱਗੇ ਨਹੀਂ ਇਹ ਕਰਦੇ ਹੁੰਦੇ ਸੀ।
ਦਸ ਰੁਪਏ।
ਆਹ ਲੈ ਲੈ ਵੀ, ਇੱਕ ਹੋਰ ਦੇ ਦੇ। ਆਹ ਮੱਥਾ ਟੇਕ ਲੂੰਗਾ ਮੈਂ। ਉਦੋਂ ਮੈਂ ਸੌ ਦਾ ਰੱਖਿਆ ਸੀਗਾ, ਪੰਜਾਹ ਪੰਜਾਹ ਦੇ ਦੋ, ਮੈਂ ਕਿਹਾ ਉਹ ਟੇਕ ਲੂੰਗਾ। ਇਹ ਤਾਂ ਬੁੜੀਆਂ ਬੁੜੀਆਂ ਦਸ ਰੁਪਏ ਟੇਕਣਗੀਆਂ, ਮੰਗਣਗੀਆਂ ਟਰੈਲੀ ਪੈਸਿਆਂ ਦੀ।
ਹੋਰ ਪਾ ਦੇ।
ਨਹੀਂ, ਮਾੜੀ ਜਿਹੀ ਪਾਈ ਬਸ।
ਬਸ ਬਸ।
ਚੱਲੀਏ, ਚਲੋ ਗਾਇਸ, ਨਿਬੇੜਿਆ ਕੰਮ। ਤੁਹਾਨੂੰ ਪਤਾ ਅੱਜ ਕਾਰ ਧੋਤੀ, ਕਾਰ ਧੋ ਕੇ ਤੇ ਵੀ ਉਹ ਆਪਣੇ ਧਰਨ ਕਢਾਈ, ਧਰਨ ਕਢਾ ਕੇ ਹੁਣ ਚੱਲੇ ਆਂ ਸਾਨੂੰ। ਅੱਜ ਸੰਡੇ ਆ, ਬਣੇ ਰਹੋ ਬਲੌਗ। ਖਾਓ ਚਾय ਪਾਣੀ ਹੈ।
जीवन बहुत तेज है तेरा, जीवन तेज है तेरा, जीवन नहीं माड़ा है।
ਜੀਵਨ। ਹਾਂ, ਚੁੱਪ ਚੁੱਪ ਤਾਂ ਦੇਖ ਲੈਂਦਾ।
ਪਾ ਦੇ ਖੜੀ।
पर काल भी तेरा तीनों ठीक है, काल भी तेरा तीनों ठीक है।
ਹਾਂ।
बचपनी, जवानी, बुढ़ापा भी सही जाएगा।
ਹਾਂ।
और तू अपना भेद ना दिया कर किसी को महाराज जी। भैया नहीं है, पर तेरे मन में पाप नहीं, अहंकार तेरे दिल में नहीं है।
ਦਿਲ ਦਾ ਭੇਤ ਨਾ ਦੇਵਾਂਗੇ। ਠੀਕ ਹੈ।
बोल।
ਠੀਕ, ਇਹ ਸਹੀ ਗੱਲ ਹੈ।
गुलामी नहीं करके खाया, गुलामी नहीं करके खाया, परमात्मा दी करके खाया है।
ਹੂੰ।
बोलो।
ਹਾਂ।
देखने वाले लोग भी कहते माया बहुत है, पर ना राजा है ना गरीब, टेम पास है।
ਹੂੰ।
बोलो।
ਠੀਕ ਹੈ।
हैं।
शादी शुदी का
जीवन रेखा, मौज रेखा, भाग विचार रेखा। और जिम्मेदारी से बचो, जिम्मेदारी से बचो।
हैं? अच्छा, जिम्मेदारी से बचें।
जिम्मेदारी में तेरे फायदा नहीं है, समझ आ रही?
ओके। हाँ
घरवाली तो है, घरवाली टब्बर तो है मार का मजाक ना कर, आज नवा साल है, मखौल ना कर।
हाँ। नहीं, ਹਜੇ ਵਿਆਹ ਨਹੀਂ ਕਰਾਇਆ ਹੈ। हाँ हाँ।
घरवाली तो हैगी, साथ प्यार तो है, बोलो।
प्यार है, हाँ, अभी बनी नहीं है अभी।
हम्म, जिंदगी रेखा, मौज रेखा, भाग रेखा।
बन जाएगी कि नहीं?
और पीछे तू बच गया, बर्बादी आई थी, महाराज ने बचा लिया, बोलो।
हैं? हम्म हम्म।
और पैसे में नहीं मरता, अपनी इज्जत में मरता। तो तो कहता माया रहना रही, मेरी इज्जत बनी रहा हुई बहुत है ये, बोलो।
ठीक है। हाँ हाँ। हम्म,
जीवन रेखा, भाग रेखा, भाग मुकद्दर रेखा। और अभी भी किसी को हजार पाँच सौ दे के तो रोब नहीं सुनाता, सोचता जिंदा होगा देगा नहीं, मर जाएगा खा लेगा, बोलो।
हाँ। हम्म
हैं, बाहर बाहर घूम लिया विदेश, बोलो।
हम्म। जाए, हाँ। हम्म।
हैं, बड़े देश ही घूमा, बड़े देश में कौन से देश घूमा?
हाँ, जाए। New Zealand, Canada, Australia.
हैं, फिर भी हैगा तो पक्का ही होया, पक्का पक्का।
ਹੂੰ, ਨਹੀਂ, ਮੈਂ ਆ ਗਿਆ ਸੀ, ਮੇਰਾ ਕੇਸ ਚੱਲਦਾ ਇੱਦਾਂ।
हैं, हैं, पर अभी भी तेरे घर में हाय लगी किसी की, हाय लगी, हाय, नज़र लगी, नज़र नज़र।
ਹਾਏ ਲੱਗੀ ਕਿਸੇ।
पीछे तेरे पर, पर परिवार मगर पीछे अस्पताल ही भी कष्ट आया था।
ਹਾਂ, ਨਜ਼ਰ ਮੈਨੂੰ ਬਹੁਤ ਲੱਗਦੀ ਹੈ। ਹਾਂ।
किसमें आया था?
ਮੰਮੀ ਨੂੰ ਆਏ।
बच गई, बच गई, महाराज ने बचा लिया। पर अभी भी तेरे घर का रोग नहीं मुकता, बोलो।
हाँ। हम्म।
दवा नहीं मुकती, दवा गोली।
हाँ।
घर वाली दिल वाली है कि साथ देने वाली है, बोलो।
हाँ। हाँ हाँ।
बेटा है, बेटा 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 बेटा।
हम्म। बेटा कौन?
मजाक कर रहा है, मजाक ना करो।
नहीं, बेटा नहीं, अभी मेरा शादी नहीं हुई, अभी उदा प्यार चलता है, शादी उससे करूँगा मैं।
है क्या है कि नहीं है? घरवाली का भी साथ है तेरे कर्मों में।
अच्छा, घर वाले के साथ है मेरे कर्म में, ठीक है।
हाँ। और जिंदगी रेखा, मौज रेखा, भाग विचार रेखा। पर अभी भी तेरी किसी ने हाय लगाई है, मिट्टी मचाई तेरी किसी ने, मिट्टी मचाई है।
हम्म। मिट्टी मचाई है।
पैर की मिट्टी उठा के किसी ने मसान में जलाई है, ऐसे करके जलाए कि जैसे पैर की मिट्टी जलती, जैसे इसकी ज़िंदगी भी जल जाए।
अच्छा।
हाँ हाँ।
मेरी मेरी किसी ने जगाई है।
और वो भी कोई औरत के बंदा नहीं है, तू बातों को मखौल कर रहा है,
हम्म। ਨਹੀਂ, ਮੈਨੂੰ ਸਮਝ ਔਰਤ ਹੈ ਇਹ। ਇਹ ਮੈਨੂੰ ਕਿੰਨੇ ਨੇ ਕਿਹਾ ਹੈ ਕਿ ਜਨਾਨੀ ਨੇ ਕੀਤਾ ਹੈ।
मजाक ना करना। अभी बहुत तगड़ा हाय लगाया किसी ने, और जो लोहड़ी आ रही बहुत तगड़ा हाय लगाया किसी ने, जो लोहड़ी नहीं आ रही, लोहड़ी लोहड़ी, अभी भी बचो बदनामी से।
ਹੂੰ। ਅੱਛਾ। ਹੂੰ ਹੂੰ।
बहुत तगड़ा तेरे घर में कोई कष्ट है, पहले भी कोई करेगी तुम्हारे घर में।
ਠੀਕ ਹੈ। ਹੂੰ। ਨਹੀਂ, ਇਹ ਜਿਹੜੀ ਮਿੱਟੀ ਚੱਕੀ ਹੈ ਕਿ ਜਨਾਨੀ ਨੇ ਚੱਕੀ ਕਿਸੇ ਨੇ?
तो किसी ने हाय लगा दिया,
नहीं, जो मसानी में जलाई है मिट्टी, वो जनानी ने जलाई?
वो हाय लगाया, औरत ने लगाया किसी ने।
औरत ने लगाया, ठीक है।
हैं, छी दीवा बनाए डार थे, मारनू नौ को बाहर आई।
हम्म।
और दिल का दलेर है, कंजूस नहीं है। जो तेरह तरीक आ रही, बहुत तगड़ा कष्ट है तेरी ज़िंदगी में। अभी अभी भी बचाव रखना अपना, तो गड्डी मशीनरी तेज ना चलाना, गड्डी मशीनरी तेज ना चलाना तेरह तारीख से पहले पहले अपना बचाव रखना।
तेरह तरीक। तेरह। ठीक है। हम्म। ठीक है।
हाँ, अभी भी तेरे मगर कष्ट है।
हम्म।
हाँ, और ये कष्ट हट गया तो तेरी ज़िंदगी में रंग लगेगा। और मजाक ना करना।
ओके।
हाँ, और तेरे घर में कोई नुकसान नहीं, मालक की दया है, बहुत कुछ है।
हाँ, नहीं। हम्म।
पाठ कराया कि नहीं बाबे का?
हम्म। हाँ, कराया।
पाठ पाठ
हाँ, मैं आप भी करता हूँ पर।
<clears throat> आपका पाठ भी लग गया, समझ आ रही?
हम्म हम्म।
और तेरे मुंह में ब्रेक नहीं लगती, कम मगरो बनता, लॉसमेंट तो पहले हो जाता।
हम्म।
क्या समझ आई?
हम्म। सही बात है।
और अपना तो भेद ना देना, बताया अभी भी तेरे घर में कोई नुकसान नहीं है। पर तेरह तारीख तक बचो।
हम्म।
हैं, तेरह तारीख आ रही, फिर भी किसी ने हाथ लगाया, जिंदगी देख के कोई मखौल कर रहा सार हमारा, मजाक ना कर।
तेरह तरीक। ਨਹੀਂ, ਇਹ ਜਨਾਨੀ ਕੌਣ ਹੈ, ਪਤਾ ਨਾ ਲੱਗੂਗਾ? नहीं नहीं, ये नहीं नहीं, जो तुमने बोला कि ਮਸਾਣੀ ਜ ਮਿੱਟੀ ਜਲਾਈ ਹੈ ਜਨਾਨੀ ਨੇ ਕਿਸੇ ਨੇ, ਉਹ ਪਤਾ ਲੱਗ ਜਾਏਗਾ ਕੌਣ?
सुन हमारी अपनी पहले पहले उसका बोल चाल बड़ा सी, बोल चाल नहीं है तो तेरी टावर फैशन देख के चल रही है।
हाँ।
तो मेरे से आगे ना बढ़े, आगे ना बढ़े, आगे ना बढ़े, किस्मत देख के चल रही।
ओके। ठीक है।
नाम दस दे आज फाड़ पड़ी। चोर चोरी करता अपना नाम बता के नहीं करता कि करता कभी कचिया लिकर आवे।
और देख ला।
पर और तेरा जीवन सही आ रहा है, मखौल ना कर।
बुढ़ापे 'ਚ भी सही है।
मैं ना बुढ़ापा जी, बचपनी जवानी बुढ़ापा तेरा तीनों ठीक है, समझ आ रही है।
ओके। ਤੇ ਵਿਦੇਸ਼ ਯਾਤਰਾ ਦਾ?
विदेश की यात्रा तो घूम लिया, फिर भी जाएगा एक बड़े देश, समझ आ रही, फिर भी कामयाबी बनेगी।
ਹੂੰ।
पर करने वाली बोलती अब से ना जा पावे, जो करने वाली नहीं है कहती बस इधर ही रह जाए।
ਓਕੇ। ਹੂੰ।
वो ऐसा कोई केस है, कोई ऐसा केस मुकदमा बन जाए कोई माया नहीं की बेटा वकील खाए, माया नहीं की वकील खावे, जिंदगी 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 बर्बाद हो जाए, माया बर्बाद हो जाए।
ਅੱਛਾ, ਕਰਨ ਵਾਲੀ ਕਹਿੰਦੀ ਇੱਧਰ ਹੀ ਰਵੇ। ਹੂੰ। ਆਹੋ, ਕੇਸ ਤਾਂ ਹੋਇਆ ਸੀ ਪਹਿਲਾਂ।
अभी भी माया तुम्हारी बर्बाद हो रही है, मजाक ना कर, अभी भी माया बर्बाद हो रही है, पर तू परवाह नहीं करता।
ਹਾਂ, ਨਹੀਂ, ਸਹੀ ਕਹਿੰਦਾ ਮੈਂ। ਹੂੰ।
बोल तो कहता मेरी इज्जत बनी रहा वही बहुत है कि माया तो आए आते जाती रहती।
हाँ, ये तो है। आती जाती है, हाँ, सही बात है।
बोलो एक बार ये लोहड़ी का कष्ट निकल गया, तेरी जिंदगी में कोई ठोकर नहीं लगेगी।
हम्म। ओके।
हैं और तू सूर को पानी पिलाया कर।
ਸੂਰ ਕੋ?
हाँ हाँ ये मेरे यहाँ जाया है, ये मखौल करता
ਸੂਰ ਹੈ ਨਹੀਂ ਇੱਧਰ ਸਾਡੇ। ਸੂਰ ਹੈ ਨਹੀਂ ਇੱਧਰ। ਅੱਛਾ, ਸੂਰਜ ਨੂੰ। ਮੈਂ ਕਿਹਾ ਸੂਰ ਬੋਲਾ, ਸੂਰ ਸੂਰ ਬੋਲਾ।
है। और मात पिता मात पिता दोनों दोनों हमारा बमतिया रुछवा ले ढेन भी बस।
नहीं, पिता नहीं है, माता ही है। हम्म।
मात पिता मात पिता दोनों
ਹੂੰ।
मखौल कर रही है।
ਇਹ ਮਾਂ ਆ, ਪੇ ਹੈ ਨਹੀਂ ਡੈਥ ਹੋ ਗਈ।
मम्मी तो तेरी दिल वाली, मम्मी तो तेरी दिल वाली है, पर मुँह दी बड़ बोली हैगी।
ਹੂੰ।
लोग कह लोग कहते चुगलखोर है, तेरे मन में चुगली नहीं है, मारो छुबेलवा उड़ जा मासा।
ਹੂੰ, ਬਹੁਤ ਬੋਲਦੀ ਆ, ਸਹੀ ਗੱਲ ਹੈ। ਹਾਂ।
हैं हैं हम्म।
ਇਹ ਚੁਗਲਖੋਰ ਕਹਿੰਦੇ ਕਹਿੰਦਾ ਲੋਕੀ।
इसकी उम्र बहुत उम्र बहुत है। हाँ, उम्र तेरी नब्बे और दो जाएगी। हजूर साहब का भी यात्रा है, हजूर साहब हजूर साहब पहुंची कि नहीं?
ਹੂੰ।
अमृत ही छका गुरु दा हैगा हैगा जाएगी।
ਤੇਰਾ ਜੀ ਕਰਦਾ ਤਾਂ ਜਾਣਾ ਹਜ਼ੂਰ ਸਾਹਿਬ? ਇਹਦੇ ਮਨ ਕਈ ਵਾਰੀ ਕਿਹਾ ਨੇ ਕਿ ਜਾਣਾ ਮੈਂ।
मन मन तो कहता है, पर ये तो कहती इधर, इधर मत्था टेक लेंदी, कहती हो गया यात्रा।
ਹਾਂ।
हैं
तूड़ी मिल गई महाराज गौ के लिए।
ਤੇ ਬੱਚਾ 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 ਮੇਰਾ ਕਿੰਨਾ?
बापा हूँ नौटेल छाहर चावा है।
ਬੱਚੇ ਨਹੀਂ ਮੇਰੇ ਬੱਚੇ ਕਿੰਨੇ ਆ ਮੇਰੇ?
बेटी बेटा तेरे कर्मों में तीन देख छिड़ीवा बनावत है। बेटी बेटा तेरे तीन बने हैं, पर एक बेटे का सहारा है, समझ आ रही।
छुआ भा है मिर्गी हा।
हैं, तीन बेटे हैं।
कर्मों में आने वाले पंडित जी कह रहा है।
ये मखौल कर रहा है बाप।
कितने अ, शादी के बाद कितने बच्चे हो गए मेरे?
तीन बेटे का मौज बना है, तीन बेटे का सहारा है।
सिमरन किया कर, सिमरन सिमरन किया।
अच्छा, तीन बेटे हैं, ओके।
हम्म, बाप
बहनी दिखावत है जय मिर्गी हा। बेटा है।
और जिंदगी बहन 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 बहन
हाँ, कर्मा वाला बेटा।
बहन बाहर है मेरे।
बाहर बाहर बाहर।
हम्म।
<clears throat> ये बेहतमान हीरोज का आज चौगड़ा हवा,
हम्म।
बतईबे ना भाई, सिमरन किया कर
इसको ना कटाया, इसको ना कटाना
ओके।
माता।
नहीं। पापा पापा कष्ट बीत गया, बोलो।
हम्म, सही बात है।
नहीं पर
और चाय पीनी को प्रसादा?
पिला दो, चाय पिला दो।
चाय पीनी है।
चाय।
ਆਏ ਆਏ ਕਿੱਧਰ ਲੈ ਕੇ ਆ?
नहीं आए
ये तूड़ी अभी तो लेके आए हैं, अभी लेके खिलाएंगे गऊ को।
ਗਊ ਕਿੱਧਰ ਤੁਹਾਡੀਆਂ?
गऊ तो है अभी इसी पिंड के पीछे।
ਹੈ ਨਹੀਂ, ਏਦਾਂ ਹੀ ਲੈ ਜਾਂਦੇ ਆ।
अभी ऐसे ले जाते हैं, फिर जब धूप निकलेगी तब गऊ लेके आएंगे।
ਅੱਛਾ, ਓਕੇ। ਬਣਾ ਦੇ ਮੈਂ ਚਾਹ ਨਾ। ਦੋ ਕੱਪ ਹੈ ਕਿ ਹੋਰ ਵੀ ਆ?
नहीं नहीं, बस दो ही बना।
नहीं, ये गऊ तो कौन खाता है तूड़ी जी?
ਬਣਾ
तो तूड़ी बंदा थोड़ो खा लेगा। हाँ, बंदा थोड़ो खाएगा तूड़ी।
ਹੈ ਉਹ ਘਰ ਰੱਖੀਆਂ ਹੋਣੀਆਂ ਤੁਸੀਂ।
हाँ।
जब
ਉਹੀ ਕਹਿੰਦਾ ਘਰੇ ਹੀ ਆ ਕਿ ਉੱਧਰ ਰੱਖੀਆਂ। ਬਣਾ ਲੈ ਚਾਹ ਇਹਨਾਂ ਨੂੰ, ਪਿਲਾ ਦੇ ਘੁੱਟ ਕੇ।
इंसान नहीं खाएगा तूड़ी, जानवर खाएगा।
ਸਾਧੂ ਨੂੰ ਭੁੱਖੇ ਨਹੀਂ ਭੇਜੇ ਤੈਨੂੰ, ਪਿਲਾ ਦੇ ਚਾਹ।
फिर के बाहर आई मार भंडारी आज।
ਅੱਛਾ।
ਹੂੰ, ਸੁਖਨੀ ਤੂੰ ਕਰਦੀ ਆ?
ਇਹ ਮਾਰ ਕੰਮ ਸੇ।
ਚਲੋ ਗਾਇਸ, ਹੁਣ ਰਹਿ ਗਿਆ ਕੰਮ ਆਪਣਾ। ਉਹ ਤੂੜੀ ਤੁਸੀਂ ਰੱਖੀ ਆ?
हाँ हाँ,
ਹਾਂ ਹਾਂ। ਹੁਣ ਉਧਰਲੇ ਘਰ ਜਾਣਾ ਹੈ। ਸਵੇਰੇ ਤੁਹਾਨੂੰ ਪਤਾ ਦਿਹਾੜੀ ਲਾਈ ਕੰਮ ਕੀਤਾ, ਹੁਣ ਦੁਬਾਰਾ
ਨਹੀਂ, ਮੇਰੀ ਉਮਰ
तो बहुत आएगी तेरे में।
ਫੇਰ ਜਾਣਾ।
हाँ
ਕੀ ਕਰਨੀ ਇੰਨੀ ਉਮਰ?
और तू मत्था न टिकाया कर, मत्था न टिकाया कर।
ਮੈਂ ਕਿਸੇ ਤੋਂ ਟਿਕਾਉਂਦੀ ਨਹੀਂ।
पर लोग कहते चुगलखोर है, तेरे मन में चुगली नहीं। ਜਿਹੜੀ ਗੱਲ ਆਏ ਤੂੰ ਅਗਲੇ ਦੇ ਮੂੰਹ ਤੇ ਮਾਰਦੀ, ਅਗਲੇ ਨੂੰ ਚੰਗਾ ਲੱਗਾ ਨਹੀਂ।
ਲੋਕ ਵੀ ਨੀ ਮੈਨੂੰ ਕਹਿੰਦੇ ਚੋਰ <laughs>
ਸੱਚਾਈ ਤੇਰੇ ਪਚਦੀ ਨਹੀਂ, ਸੱਚਾਈ ਤੇਰੇ ਪਚਦੀ ਨਹੀਂ,
पीठ पीछे कहते ਹੋਂਗੇ।
ਹੂੰ।
ਅਗਲੇ ਤੇ ਗੱਲ ਮੂੰਹ ਤੇ ਮਾਰਦੀ ਹੈਗੀ। ਬੋਲ।
ਸਹੀ ਹੈ।
ਹੂੰ ਪਰ ਪੋਤੀ ਪੋਤੀ ਪੋਤਾ ਤੈਨੂੰ ਕੁੱਟਿਆ करेंगे,
ਸਹੀ ਕਹਿੰਦਾ, ਗੱਲਾਂ ਕਹੀ ਮੈਂ ਦੇਖੀਆਂ।
ਹੈ।
ਕੁੱਟਿਆ करेंगे। पोती पोता तेरे को साथ देंगे, सेवा वाले मिलेंगे तुमको, साथ देने वाले है।
ਪੋਤੀ ਪੁੱਤ ਸਾਥ ਦੋਗੇ।
पर जितना तेरे शरीर उतनी जान नहीं, ਵਿੱਚੋਂ बैटरी डाउन रहती।
ਹੂੰ ਹੂੰ।
बोल।
ਆਹ ਦੱਸੋ ਯਾਰ, ਬੂਟਾ ਕਾਹਦਾ ਆ? ਮੈਨੂੰ ਤਾਂ ਹਜੇ ਤੱਕ ਨਹੀਂ ਸਮਝ ਲੱਗੀ ਇਹ। ਇਹ ਘੁੱਟੇ ਦੇ ਵਿੱਚ ਪਤਾ ਪਾਣੀ ਜਿਹਾ ਨਿਕਲਦਾ। ਕੰਮ ਜਿੱਤੇ ਮੈਂ ਡਰਦਾ ਸੀ। ਅਠੱਤਰ ਹੋ ਗਿਆ।
ਇਹਦੇ ਵਿੱਚ ਚਿੱਟਾ ਕਲਰ ਹੈ ਨਹੀਂ ਹੈ ਨਾ ਆਉਂਦਾ ਹਨਾ।
ਹੋ ਗੋਡ, ਦੋ ਕਿਲੋ ਵੱਧ ਗਿਆ, ਪਝੱਤਰ, ਛਿਹੱਤਰ, ਤਿੰਨ ਕਿਲੋ, ਸੌਰੀ।
ਇਹਦੇ ਵਿੱਚ ਅਹ, ਤੁਹਾਡੇ ਕਿਹੜਾ ਗਿਆ?
ਬਾਬੇ ਬਹੁਤ ਸ਼ੁਗਲ ਲਾਇਆ ਉਹਨਾਂ ਨਾਲ, ਬਾਬਿਆਂ ਜਿਹੜੇ ਆਏ ਸੀਗੇ। ਹੁਣ ਫਿਰ ਚਾਹ ਚੁ ਪੀਤੀ, ਚੱਲ ਗਏ। ਤੁਹਾਨੂੰ ਪਤਾ ਵਹਿਮਾਂ ਭਰਮਾਂ ਚ ਪਾਉਂਦੇ ਰਹਿੰਦੇ ਤੇ ਕੁਛ ਨਹੀਂ ਹੁੰਦਾ, ਜੋ ਹੋਣਾ ਹੋ ਕੇ ਹੀ ਰਹਿਣਾ ਹਨਾ। ਮੈਂ ਤਾਂ ਉੱਦਾਂ ਸ਼ੁਗਲ ਕਰਦਾ ਸੀ ਵੀਡੀਓ ਕਰਕੇ, ਮੈਂ ਕਿਹਾ ਦੇਖਦਾ ਕੀ ਕਹਿੰਦੇ ਆ ਇਹ। ਤੇ ਬਾਕੀ ਚਲੋ ਆਪਣਾ ਆਪਣੀ ਸਾਰਿਆਂ ਦੀ ਸੋਚ ਆ ਕਿ ਯਕੀਨ ਕਰਦੇ ਕਿ ਨਹੀਂ ਕਰਦੇ ਹਨਾ। ਤੇ ਕਰਦੇ ਆ ਫਿਰ ਬਲੌਗ ਕੰਟੀਨਿਊ। ਬਲੌਗ ਬਹੁਤ ਵੱਡਾ ਬਣ ਗਿਆ ਹੈ ਤੇ ਨਵੇਂ ਬਲੌਗ 'ਚ ਆਪਾਂ ਮਿਲਦੇ ਹਾਂ। ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ, ਠੀਕ ਹੈ। ਧੰਨਵਾਦ, ਬਾਏ।